ਐਡੀ ਭਿਆਨਕ ਅੱਗ ਸੀ ਬਈ, ਉਹਦੇ ਵਿੱਚ ਟਰਾਲੀ ਵਿੱਚ ਹੀ ਮੱਚ ਗਈ ਜ਼ਿਮੀਂਦਾਰ ਦੀ ਖੜੀ ਆ। ਟਾਇਰਾਂ ਟੂਰਾਂ ਨੂੰ ਅੱਗ ਲੱਗ ਗਈ। ਉਹ ਵਿਚਾਰੇ ਕਣਕ ਵੱਢਣ ਆਏ ਸੀਗੇ। ਉਹ ਦੇਖ ਲਓ, ਇੱਥੇ ਆ ਕੇ ਜ਼ਿਮੀਂਦਾਰ ਹਾਰ ਜਾਂਦਾ ਯਾਰ। ਬਹੁਤ ਜ਼ਿਆਦਾ ਨੁਕਸਾਨ ਕੀਤਾ ਬਾਈ ਅੱਗ ਨੇ। ਇਹ ਲੱਗੀ ਆ ਧੰਨੇ ਸ਼ਹੀਦ ਵਾਲੇ ਰਾਹ ਤੇ ਸੋਢੀ ਵਾਲੇ ਪਿੰਡ ਕੋਲੇ। ਆ ਦੇਖ ਲਓ, ਜਿੱਧਰ ਨੂੰ ਆਪਾਂ ਨਿਗਾਹ ਮਾਰਦੇ ਆ ਨਾ, ਸਾਰਾ ਜਮਾਂ ਹੀ ਲੂਹ ਆ। ਵਿੱਚ ਇਹਨਾਂ ਨੂੰ ਲੱਗ ਗਈ ਅੱਗ, ਜਿਹੜੀਆਂ ਤੂੜੀ ਦੇ ਕੁੱਪ ਆ, ਸਾਰਾ ਕੁਝ ਜਮਾਂ ਹੀ ਬਈ ਮਚਾਤਾ। ਨਾੜ ਪਤਾ ਹੀ ਨਹੀਂ ਕਿੰਨੇ ਕਿੰਨੇ ਕਿੱਲੇ ਮਚਾਤੇ ਯਾਰ। ਤਾਂ ਉਹਦੇ ਵਿੱਚ ਟਰਾਲੀ ਮੱਚ ਗਈ ਖੜੀ ਯਾਰ। ਵਾਹਿਗੁਰੂ ਮਿਹਰ ਕਰ ਕਿਸਾਨਾਂ ਤੇ ਯਾਰ, ਬਾਹਲਾ ਬਾਹਲਾ ਧੱਕਾ। 6 ਮਹੀਨਿਆਂ ਦੀ ਫਸਲ ਪਾਲੀ ਹੁੰਦੀ, ਅਖੀਰ ਤੇ ਐਂ ਹੋ ਜਾਂਦਾ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਕਣਕ ਦੀ ਵਾਢੀ ਦਾ ਸਮਾਂ ਚੱਲ ਰਿਹਾ ਹੈ। 6 ਮਹੀਨੇ ਤੋਂ ਪੁੱਤਾਂ ਵਾਂਗ ਪਾਲੀ ਫਸਲ ਹੁਣ ਪੱਕ ਗਈ ਹੈ ਤੇ ਕਿਸਾਨ ਨੂੰ ਵੱਡੀਆਂ ਆਸਾਂ ਨੇ, ਕਈ ਕਬੀਲਦਾਰੀਆਂ ਨਿਬੇੜਨੀਆਂ ਨੇ ਇਸ ਫਸਲ ਦੇ ਸਿਰ ਤੋਂ। ਪਰ ਉੱਥੇ ਕਈ ਅੱਗ ਲੱਗਣ ਦੀਆਂ ਘਟਨਾਵਾਂ ਜਾਂ ਫਿਰ ਗੜੇਮਾਰੀ ਹੇਠ ਫਸਲ ਤਬਾਹ ਹੋਣ ਦੀਆਂ ਘਟਨਾਵਾਂ ਹੋ ਰਹੀਆਂ ਨੇ ਤੇ ਕਈ ਗਰੀਬ ਪਰਿਵਾਰਾਂ ਦਾ ਤਾਂ ਸਭ ਕੁਝ ਹੀ ਖਤਮ ਹੋ ਜਾਂਦਾ ਹੈ ਇਸ ਅੱਗ ਲੱਗਣ ਦੀਆਂ ਘਟਨਾਵਾਂ ਦੇ ਕਰਕੇ। ਤੇ ਹੁਣ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਗਰੀਬ ਕਿਸਾਨ ਦੀ ਫਸਲ ਦੇ ਨਾਲ ਨਾਲ ਟਰਾਲੀ ਵੀ ਵਿੱਚ ਹੀ ਮੱਚ ਗਈ, ਜੋ ਕਿ ਕਿਤੇ ਨਾ ਕਿਤੇ ਇਸ ਸਮੇਂ ਦੇ ਵਿੱਚ ਇਹਨਾਂ ਕਿਸਾਨਾਂ ਦੇ ਨਾਲ ਖੜਨ ਦੀ ਲੋੜ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਬੋਲ ਸਹੀ ਨੇ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਸੋਢੀ ਵਾਲੇ ਕਿਸਾਨ ਦੀ ਇਹ ਫਸਲ ਅਤੇ ਟਰਾਲੀ ਦੱਸੀ ਜਾ ਰਹੀ ਹੈ, ਜੋ ਕਿ ਜਗਦੀਪ ਰੰਧਾਵਾ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ ਤੇ ਕਮੈਂਟਾਂ ਦੇ ਵਿੱਚ ਤੁਹਾਨੂੰ ਇਸ ਕਿਸਾਨ ਦਾ ਐਡਰੈਸ ਵੀ ਮਿਲ ਜਾਵੇਗਾ। ਤੁਸੀਂ ਆਪਣੇ ਕਿਸੇ ਨਜ਼ਦੀਕੀ ਰਾਹੀਂ ਜਾਂ ਆਪ ਇਸ ਕਿਸਾਨ ਦੀ ਮਦਦ ਕਰ ਸਕਦੇ ਹੋ ਬਿਨਾਂ ਕਿ ਆਨਲਾਈਨ ਮਦਦ ਕੀਤੇ। ਆਓ ਦੇਖੋ ਪੂਰੀ ਵੀਡੀਓ।
ਐਡੀ ਭਿਆਨਕ ਅੱਗ ਸੀ ਬਈ, ਉਹਦੇ ਵਿੱਚ ਟਰਾਲੀ ਵਿੱਚ ਹੀ ਮੱਚ ਗਈ ਜ਼ਿਮੀਂਦਾਰ ਦੀ ਖੜੀ ਆ। ਟਾਇਰਾਂ ਟੂਰਾਂ ਨੂੰ ਅੱਗ ਲੱਗ ਗਈ। ਉਹ ਵਿਚਾਰੇ ਕਣਕ ਵੱਢਣ ਆਏ ਸੀਗੇ। ਉਹ ਦੇਖ ਲਓ, ਇੱਥੇ ਆ ਕੇ ਜ਼ਿਮੀਂਦਾਰ ਹਾਰ ਜਾਂਦਾ ਯਾਰ। ਬਹੁਤ ਜ਼ਿਆਦਾ ਨੁਕਸਾਨ ਕੀਤਾ ਬਾਈ ਅੱਗ ਨੇ। ਇਹ ਲੱਗੀ ਆ ਧੰਨੇ ਸ਼ਹੀਦ ਵਾਲੇ ਰਾਹ ਤੇ ਸੋਢੀ ਵਾਲੇ ਪਿੰਡ ਕੋਲੇ। ਆ ਦੇਖ ਲਓ, ਜਿੱਧਰ ਨੂੰ ਆਪਾਂ ਨਿਗਾਹ ਮਾਰਦੇ ਆ ਨਾ, ਸਾਰਾ ਜਮਾਂ ਹੀ ਲੂਹ ਆ। ਵਿੱਚ ਇਹਨਾਂ ਨੂੰ ਲੱਗ ਗਈ ਅੱਗ, ਜਿਹੜੀਆਂ ਤੂੜੀ ਦੇ ਕੁੱਪ ਆ, ਸਾਰਾ ਕੁਝ ਜਮਾਂ ਹੀ ਬਈ ਮਚਾਤਾ। ਨਾੜ ਪਤਾ ਹੀ ਨਹੀਂ ਕਿੰਨੇ ਕਿੰਨੇ ਕਿੱਲੇ ਮਚਾਤੇ ਯਾਰ। ਤਾਂ ਉਹਦੇ ਵਿੱਚ ਟਰਾਲੀ ਮੱਚ ਗਈ ਖੜੀ ਯਾਰ। ਵਾਹਿਗੁਰੂ ਮਿਹਰ ਕਰ ਕਿਸਾਨਾਂ ਤੇ ਯਾਰ, ਬਾਹਲਾ ਬਾਹਲਾ ਧੱਕਾ। 6 ਮਹੀਨਿਆਂ ਦੀ ਫਸਲ ਪਾਲੀ ਹੁੰਦੀ, ਅਖੀਰ ਤੇ ਐਂ ਹੋ ਜਾਂਦਾ ਯਾਰ।